9 ਦੂਣੀ 27, 10 ਦੂਣਾ 20, 12 ਪੰਜੇ 48। ਪ੍ਰਧਾਨ ਜੀ, ਰਾਜਾ ਵੜਿੰਗ ਜੀ, ਕਿਹੜੇ ਪਾਸੇ ਨੂੰ ਤੁਸੀਂ ਕਿਹੜੀ ਲਾਈਨ ਫੜ ਲਈ ਪ੍ਰਧਾਨ ਜੀ? ਕਮਾਲ ਕਰਤੀ ਤੁਸੀਂ ਤਾਂ ਯਾਰ, ਟਰੋਲ ਤੇ ਟਰੋਲ, ਮੈਨੂੰ ਸਮਝ ਨਹੀਂ ਆਂਦਾ। ਤੁਸੀਂ 12 ਪੰਜੇ 48 ਵਾਲਾ ਸਪਸ਼ਟੀਕਰਨ ਇੱਕ ਤਾਂ ਇਹ ਦੇ ਕੇ ਹਟੇ ਹੋ, ਹੁਣ ਇਹਦਾ ਵੀ ਤੁਸੀਂ ਦੇ ਦਿਓ। ਆ ਪਹਿਲਾਂ ਇਹਨਾਂ ਦੀ ਵੀਡੀਓ ਕਲਿੱਪ ਸੁਣ ਲਿਓ ਪ੍ਰਧਾਨ ਜੀ ਦੀ, ਰਾਜਾ ਵੜਿੰਗ ਜੀ ਦੀ।
ਮੈਨੂੰ ਤਾਂ ਬਾਹਰੋਂ ਪੰਜਾ 60 ਮਗਰਲਾ ਕਹਿੰਦਾ ਬਾਈ ਹੜਤਾਲੀ, ਹੜਤਾਲੀ ਇਸ ਕਰਕੇ ਕਿਹਾ ਕਿ 4 ਸਾਲ ਹੋ ਗਏ ਸਰਕਾਰ ਨੂੰ ਤੇ 4800 ਰੁਪਇਆ ਸਾਡਾ ਬਣਦਾ ਹੈ ਸਰਕਾਰ ਦੇ ਵੱਲ, ਤੇ 5 ਸਾਲ ਹੋ ਜਾਣਗੇ ਫਿਰ 60,000 ਰੁਪਇਆ ਬਣਦਾ ਜਿਹੜਾ 1000 ਰੁਪਇਆ ਮਹੀਨਾ ਦੇਣਾ ਸੀ।
ਹਾਂਜੀ ਦੋਸਤੋ, ਸੁਣ ਲਿਆ। ਹੁਣ ਇਹਦਾ ਵੀ ਸਪਸ਼ਟੀਕਰਨ ਦਿਓ, ਠੀਕ ਹੈ। 12 ਪੰਜੇ 48, ਤੁਸੀਂ 48,000 ਨੂੰ 4800 ਹੀ ਦੱਸੀ ਜਾਂਦੇ ਆ ਪ੍ਰਧਾਨ ਜੀ। ਕਮਾਲ ਹੈ, ਮੈਨੂੰ ਤਾਂ ਸਮਝ ਨਹੀਂ ਆਂਦੀ ਕਿਹੜੇ ਤੁਸੀਂ ਸਕੂਲ 'ਚ, ਕਿਹੜੇ ਕਾਲਜ 'ਚ, ਕਿਹੜੇ ਉਹਦੇ 'ਚ ਪੜ੍ਹੇ ਆ ਤੁਸੀਂ। ਮੈਨੂੰ ਤਾਂ ਲੱਗਦਾ ਵੀ ਇਹ ਤਾਂ ਜੂੰ ਜੂੰ ਇਹ 27 ਦੀ ਇਲੈਕਸ਼ਨ ਨੇੜੇ ਆ ਰਹੀ ਹੈ, ਇਹ ਜੂੰ ਜੂੰ ਆਪਣਾ ਦੁਨੀਆ ਵਾਲਾ ਪਹਾੜਾ ਭੁੱਲਦੇ ਜਾ ਰਹੇ ਨੇ। ਇਹਨਾਂ ਵਾਸਤੇ ਮੈਂ ਕਹਿੰਦਾ ਵੀ ਪਹਿਲਾਂ ਤਾਂ ਮੈਥ, ਇਹ ਪਹਾੜੇ ਵਾਲਾ ਤਾਂ ਮੈਥ ਟੀਚਰ ਰੱਖਣਾ ਚਾਹੀਦਾ ਵੀ ਇਹਨਾਂ ਨੂੰ ਕਮ ਸੇ ਕਮ ਇਹਨਾਂ ਨੂੰ ਪਹਾੜਾ ਤਾਂ ਕਮ ਸੇ ਕਮ ਪ੍ਰਧਾਨ ਜੀ ਨੂੰ ਪਤਾ ਹੋਣਾ ਚਾਹੀਦਾ, ਕਿਉਂਕਿ ਕਾਂਗਰਸ ਦੇ ਮੌਜੂਦਾ ਪ੍ਰਧਾਨ ਨੇ, ਕੋਈ ਛੋਟਾ ਮੋਟਾ ਅਹੁਦਾ ਤਾਂ ਹੈ ਨਹੀਂ ਇਹਨਾਂ ਕੋਲ, ਐਡੀ ਵੱਡੀ ਜ਼ਿੰਮੇਵਾਰੀ ਹੈ ਇਹਨਾਂ ਕੋਲ ਪੰਜਾਬ ਦੀ। ਆਹ ਤਾਂ ਤੁਸੀਂ ਇੱਕ ਹਲੇ ਕਹਿ ਦਿੰਦੇ ਆ ਵੀ ਸੁਰਮਾ ਕੱਢੇ ਨਵਾਂ ਪਾ ਲਿਆ। ਆਹ ਤੁਸੀਂ ਪਹਿਲਾਂ 12 ਪੰਜੇ 48 ਵਾਲਾ ਨਹੀਂ ਤੁਹਾਡਾ ਮਸਲਾ ਸੁਲਝਿਆ, ਤੁਸੀਂ ਇੱਕ ਹੋਰ ਉਲਝਾ ਲਿਆ। ਕਿਹੜੀ ਕਿਹੜੀ ਗੱਲ ਦਾ ਪ੍ਰਧਾਨ ਜੀ ਤੁਸੀਂ ਸਪਸ਼ਟੀਕਰਨ ਦਿੰਦੇ ਫਿਰੋਂਗੇ? ਹੁਣ ਤੁਹਾਨੂੰ ਇਹ 4800 ਦਾ ਸਪਸ਼ਟੀਕਰਨ ਇਹ ਵੀ ਕਹਿ ਦਿਓ ਵੀ ਪਿਛਲਿਆਂ ਨੇ ਕਿਹਾ। ਪਾਸੇ ਨੂੰ ਚੱਲ ਪਏ ਪ੍ਰਧਾਨ ਜੀ, ਜੇ ਮੌਜੂਦਾ ਪ੍ਰਧਾਨ ਜੀ ਕਾਂਗਰਸ ਦੇ, ਇਹ ਮੈਂ ਕਹਿੰਦਾ ਦੂਣੀ ਦਾ ਪਹਾੜਾ ਜਾਂ ਪਹਾੜੇ ਭੂੜਿਆਂ ਦੇ ਚੱਕਰਾਂ 'ਚ ਪੈ ਜਾਵੇਂ, ਉਲਝ ਜਾਵੇਂ, ਤਾਂ ਪੰਜਾਬ ਦਾ ਤਾਂ ਫਿਰ ਤੁਸੀਂ ਸੋਚ ਲਿਓ ਵੀ ਉਂਗਲਾਂ ਤੇ ਹੀ ਕੰਮ ਹੋਊਗਾ, ਫਿਰ ਤਾਂ ਉਂਗਲਾਂ ਤੇ ਹੀ ਚੱਲੂਗਾ ਪੰਜਾਬ ਦਾ ਕੰਮ ਵੀ ਭਾਈ ਆ ਉੱਥੇ ਫਲਾਣੇ ਦਾ ਇੰਨਾ ਦੇਣਾ ਗਾ, ਫਲਾਣੇ ਤੇ ਇੰਨਾ ਲੈਣਾ ਗਾ। ਇਹ ਤਾਂ ਫਿਰ ਪ੍ਰਧਾਨ ਜੀ ਕਾਂਗਰਸ ਦੇ ਨੂੰ ਪਤਾ ਹੋਊਗਾ ਵੀ ਜਿਹੜਾ ਪਹਾੜਾ ਭੂੜਾ ਨਾ, ਇਹਨਾਂ ਕੋਲ ਜਾਇਆ ਕਰੋ, ਮੈਥ ਦੇ ਟੀਚਰ ਰੱਖੋ ਵੀ ਜੇ ਤੁਸੀਂ ਸਿੱਖਣਾ ਕੁਛ।